ਸ਼ਬਦ ਨੂੰ ਸਤਿਗੁਰ ਜੀਆਂ ਨੇ ਪ੍ਰਧਾਨਤਾ ਦਿੱਤੀ ਹੈ। ਤੁਸੀਂ ਵੇਖੋਗੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਏਗਾ, ਉੱਥੇ ਉੱਚੀ ਜਗ੍ਹਾ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਸ਼ਸਤਰ ਸਜੇ ਹੋਏ ਨੇ। ਤੀਰ ਰੱਖੇ ਨੇ, ਸ੍ਰੀ ਸਾਹਿਬ ਕਿਰਪਾਨਾਂ ਰੱਖੀਆਂ ਨੇ, ਕੋਈ ਢਾਲ ਕੋਈ ਖੰਡਾ ਰੱਖਿਆ ਹੋਇਆ। ਇਹ ਸਜਾਵਟ ਨਹੀਂ ਹੈ। ਸਜਾਵਟ ਤਾਂ ਫੁੱਲਾਂ ਨਾਲ, ਗਮਲਿਆਂ, ਗੁਲਦਸਤਿਆਂ ਨਾਲ ਹੋ ਸਕਦੀ ਹੈ, ਪਰ ਸ਼ਸਤਰ ਜਿਹੜੇ ਮੋਹਰੇ ਸਜੇ ਨੇ ਇਹ ਸਜਾਵਟ ਨਹੀਂ ਹੈ। ਇਹ ਗੁਰਮਤਿ ਦਾ ਉਹ ਗਹਿਰਾ ਕਨਸੈਪਟ ਹੈ, ਉਹ ਸੰਦੇਸ਼ ਹੈ ਜਿਹਨੂੰ ਸਮਝਣ ਦੀ ਜ਼ਰੂਰਤ ਹੈ। ਸਿੱਖ ਦੇ ਕੋਲ ਦੋਏ ਚੀਜ਼ਾਂ ਪਾਤਸ਼ਾਹ ਨੇ ਦਿੱਤੀਆਂ, ਸ਼ਬਦ ਵੀ, ਸ਼ਸਤਰ ਵੀ, ਭਗਤੀ ਵੀ, ਸ਼ਕਤੀ ਵੀ, ਰਬਾਬ ਵੀ, ਨਗਾਰਾ ਵੀ, ਚੰਦਰਮੇ ਵਰਗੀ ਠੰਡਕ ਔਰ ਸੂਰਜ ਵਰਗੀ ਤਪਸ਼। ਇੱਕੋ ਹੀ ਪਲੇਟਫਾਰਮ ਤੇ ਜਦੋਂ ਇਕੱਠੀ ਕੀਤੀ, ਉਹਦਾ ਨਾਮ ਰੱਖਿਆ ਖਾਲਸਾ। ਇਹਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤੀ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸ਼ਬਦ ਦੇ ਨਾਲ ਨਾਲ ਸ਼ਕਤੀ ਦੀ ਸ਼ੁਰੂਆਤ ਵੀ ਕੀਤੀ। ਇਹ ਨਹੀਂ ਕਿ ਪੰਜ ਪਾਤਸ਼ਾਹੀਆਂ ਤੱਕ ਸ਼ਬਦ ਦਾ ਹੀ ਉਪਦੇਸ਼ ਦਿੰਦੇ ਰਹੇ, ਸ਼ਬਦ ਦੇ ਨਾਲ ਨਾਲ ਸ਼ਕਤੀ ਦੀ ਗੱਲ ਵੀ ਚੱਲਦੀ ਰਹੀ। ਸ਼ਕਤੀ ਤੋਂ ਬਗੈਰ ਤੁਸੀਂ ਕੁਰਬਾਨੀ ਨਹੀਂ ਕਰ ਸਕਦੇ, ਤਾਕਤ ਤੋਂ ਬਗੈਰ ਤੁਸੀਂ ਦੁਨੀਆ ਵਿੱਚ ਜੂਝ ਨਹੀਂ ਸਕਦੇ। ਕੋਈ ਚੀਜ਼ ਕੁਰਬਾਨੀ ਕਰਨੀ ਹੋਵੇ ਉਹਦੇ ਵਾਸਤੇ ਸ਼ਕਤੀ ਚਾਹੀਦੀ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ ਤੋਂ ਹੀ ਸ਼ਬਦ ਨਾਲ ਸ਼ਕਤੀ ਦੀ ਗੱਲ ਚੱਲਦੀ ਰਹੀ। ਇਹ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੀ ਉਚਾਰਨ ਕੀਤਾ ਹੋਇਆ ਹੈ ਕਿ ਜੋ ਤੋ ਪ੍ਰੇਮ ਖਿੰਨਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਭਾਨ ਨ ਕੀਜੈ। ਹੁਣ ਸਿਰ ਦੇਣ ਦੀ ਗੱਲ ਸ਼ਕਤੀ ਦੀ ਗੱਲ। ਜੇ ਸ਼ਕਤੀ ਨਹੀਂ ਹੈ ਤਾਂ ਛੋਟੀ ਜਿਹੀ ਚੀਜ਼ ਵੀ ਤੁਸੀਂ ਤਿਆਗ ਨਹੀਂ ਸਕਦੇ। ਸ਼ਕਤੀਸ਼ਾਲੀ ਬੰਦੇ ਹੀ ਵੱਡੀਆਂ ਕੁਰਬਾਨੀਆਂ ਕਰਦੇ। ਜਿੱਥੇ ਪਾਤਸ਼ਾਹ ਨੇ ਸ਼ਬਦ ਦੀ ਗੱਲ ਕੀਤੀ, ਉੱਥੇ ਨਾਲ ਨਾਲ ਸ਼ਸਤਰ ਦੀ, ਸ਼ਕਤੀ ਦੀ ਗੱਲ ਹੁੰਦੀ ਹੈ। ਜਦੋਂ ਮਹਾਰਾਜ ਸ਼ਬਦ ਦੇ ਉਪਦੇਸ਼ ਵਾਸਤੇ ਤੁਰੇ ਨਾ, ਉਦਾਸੀਆਂ ਕਰਨ ਵਾਸਤੇ, ਉਦੋਂ ਇਤਿਹਾਸ ਕਹਿੰਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਚੜ੍ਹਿਆ ਸੋਧਨ ਧਰਤ ਲੁਕਾਈ, ਭਾਈ ਗੁਰਦਾਸ ਸਾਹਿਬ ਲਿਖ। ਔਰ ਜਦੋਂ ਮਹਾਰਾਜ ਉਦਾਸੀਆਂ ਤੇ ਚੱਲੇ, ਉਦੋਂ ਨਾਲ ਕੀ ਲੱਗ ਕੇ ਚੱਲੇ? ਸਭ ਤੋਂ ਪਹਿਲਾਂ ਸ਼ਬਦ।
ਉਹ ਸ਼ਬਦ ਜਿਹਦਾ ਸਤਨਾਮ ਪੜ ਮੰਤਰ ਸੁਣਾਇਆ, ਉਹ ਸ਼ਬਦ ਜੋ gurbani ਰੂਪ ਵਿੱਚ ਸੀ, ਉਹਨੂੰ ਭਾਈ ਗੁਰਦਾਸ ਸਾਹਿਬ ਜੀ ਲਿਖਦੇ, ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੁਝ ਦਿਨ ਪਹਿਲਾਂ ਹੀ ਬੇਬੇ ਨਾਨਕੀ ਕੋਲੋਂ ਇੱਕ ਝੋਲਾ ਬਣਵਾਇਆ। ਉਦੋਂ ਆ ਬੈਗ ਵੂਗ ਨਹੀਂ ਸੀ ਹੁੰਦੇ, ਉਦੋਂ ਝੋਲਾ ਕਾਹਦਾ ਬਣਦਾ ਸੀ? ਕੱਪੜੇ ਦਾ। ਇਹ ਤੁਸੀਂ ਵੀ ਆਪਣੇ ਜੀਵਨ 'ਚ ਵੇਖਿਆ ਹੋਣਾ, ਬੜੇ ਸ਼ੌਕ ਨਾਲ ਲੋਕ ਝੋਲਾ ਬਣਾਉਂਦੇ ਸਨ ਕਿਤੇ ਜਾਣ ਆਉਣ ਵਾਸਤੇ। ਦੋ ਵੱਦਰੀਆਂ ਵਾਲਾ ਕੱਪੜੇ ਦਾ ਝੋਲਾ ਤਿਆਰ ਕਰਨਾ, ਉਹਦੇ ਉੱਤੇ ਕੋਈ ਫੁੱਲਾਂ ਦੀ ਕਢਾਈ ਕਰਨੀ, ਉਹਨੂੰ ਸੋਹਣਾ ਬਣਾਉਣਾ। ਬੇਬੇ ਨਾਨਕੀ ਕੋਲੋਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਝੋਲਾ ਤਿਆਰ ਕਰਵਾਇਆ। ਔਰ ਜਦੋਂ ਝੋਲਾ ਬਣ ਪਿਆ, ਉਹਦੇ 'ਚ ਪਾਇਆ ਪਤਾ ਕੀ? ਆਪਣੇ ਕੱਪੜੇ ਵਸਤਰ ਨਹੀਂ, ਉਹਦੇ ਵਿੱਚ ਪਾਤਸ਼ਾਹ ਨੇ ਉਚਾਰਨ ਕੀਤੀ ਹੋਈ ਬਾਣੀ ਦੀ ਇੱਕ ਪੋਥੀ ਉਸ ਝੋਲੇ ਵਿੱਚ ਪਾਈ। ਸੱਚੇ ਕੱਪੜੇ ਦੇ ਬਣੇ ਉਸ ਸੋਹਣੇ ਝੋਲੇ ਵਿੱਚ ਪਾਤਸ਼ਾਹ ਨੇ ਕੀ ਪਾਇਆ? ਪੋਥੀ। ਔਰ ਜਦੋਂ ਮਹਾਰਾਜ ਉਦਾਸੀ ਤੇ ਚੱਲਣ ਲੱਗੇ, ਭਾਈ ਮਰਦਾਨੇ ਨੂੰ ਕਿਹਾ, ਨਾਲ ਕਲਮ ਦਵਾਤ ਸਿਆਹੀ ਵੀ ਰੱਖਣੀ ਹੈ, ਆਹ ਝੋਲਾ ਮੈਂ ਆਪਣੇ ਮੋਢੇ ਤੇ ਪਾਵਾਂਗਾ, ਤੂੰ ਆਪਣੇ ਮੋਢੇ ਤੇ ਰਬਾਬ ਰੱਖਣੀ ਹੈ, ਆਪਾਂ ਲੰਬੀ ਯਾਤਰਾ ਤੇ ਜਾਣਾ, ਭਾਵ ਉਦਾਸੀ ਤੇ ਜਾਣਾ। ਸ਼ਬਦ ਦੇ ਪ੍ਰਚਾਰ ਵਾਸਤੇ, ਸੱਚ ਦੇ ਪ੍ਰਚਾਰ ਵਾਸਤੇ ਚੜ੍ਹਿਆ ਸੋਧਣ ਧਰਤ ਲੁਕਾਈ। ਉਦੋਂ ਮਹਾਰਾਜ ਜੀ ਨੇ ਇੱਕ ਚੀਜ਼ ਨਾਲ ਹੋਰ ਲੈਣੀ, ਉਹਨੂੰ ਭਾਈ ਗੁਰਦਾਸ ਸਾਹਿਬ ਲਿਖਦੇ, ਆਸਾ ਹੱਥ ਕਿਤਾਬ ਪਛ ਭੁਜਾਂ ਵਾਂਗ ਮੁਸੱਲਾ ਧਾਰੀ। ਪਾਤਸ਼ਾਹ ਨੇ ਕਿਤਾਬ ਪਛ ਦਾ ਅਰਥ ਹੈ ਝੋਲਾ ਮੋਢੇ ਤੇ ਪਾ ਲਿਆ, ਭਾਵ ਉਹਦੇ ਵਿੱਚ ਪੋਥੀ ਪਾ ਲਈ, ਉਹ ਪਵਿੱਤਰ ਚੀਤ। ਔਰ ਤੁਰਨ ਲੱਗਿਆ ਰਬਾਬ ਮਰਦਾਨੇ ਦੇ ਮੋਢੇ ਤੇ ਧਰ ਦਿੱਤੀ, ਆਪਣੇ ਹੱਥ ਵਿੱਚ ਇੱਕ ਚੀਜ਼ ਹੋਰ ਪਕੜੀ ਹੈ, ਉਹਨੂੰ ਕਹਿੰਦੇ ਆਸਾ ਹੱਥ। ਆਸਾ ਦਾ ਅਰਥ ਹੈ ਡੰਡਾ। ਹਜ਼ੂਰ ਨੇ ਤੁਰਨ ਲੱਗੇ ਪ੍ਰਧਾਨ ਆਪਣੇ ਹੱਥ ਵਿੱਚ ਪਕੜ ਲਿਆ। ਮਰਦਾਨੇ ਨੇ ਸਵਾਲ ਕੀਤਾ, ਮਹਾਰਾਜ ਜੀ ਰਬਾਬ ਦੀ ਗੱਲ ਤਾਂ ਸਮਝ ਆਈ ਹੈ, ਸ਼ਬਦ ਤੁਸੀਂ ਗਾਓਗੇ, ਮੈਂ ਰਬਾਬ ਵਜਾਵਾਂਗਾ। ਪੋਥੀ ਦੀ ਗੱਲ ਸਮਝ ਪਈ ਹੈ, ਜਿਹੜੇ ਸ਼ਬਦ ਨੂੰ ਉਚਾਰਨ ਕੀਤੇ ਨੇ ਉਹ ਲਿਖ ਲੈਂਦੇ, ਲਿਖੇ ਹੋਏ ਸ਼ਬਦ ਗਾਏ ਜਾਣਗੇ, ਪ੍ਰਚਾਰੇ ਜਾਣਗੇ। ਕਲਮ ਦਵਾਤ ਸਿਆਹੀ ਦੀ ਗੱਲ ਸਮਝ ਆਈ ਹੈ, ਜਿੱਥੇ ਕੋਈ ਨਵਾਂ ਸ਼ਬਦ ਉਚਾਰੋਗੇ ਮਹਾਰਾਜ ਇਸ ਖਾਲੀ ਪੰਨਿਆਂ ਤੇ ਲਿਖ ਲਾਂਗੇ, ਪਰ ਹੱਥ ਵਿੱਚ ਡੰਡਾ ਕਿਉਂ ਪਕੜਿਆ? ਅਜੇ ਤੁਸੀਂ ਭਰ ਜਵਾਨੀ ਵਿੱਚ ਮਹਾਰਾਜ ਹੋ, ਇਹ ਤਾਂ ਬਿਰਧ ਬੰਦੇ ਦਾ, ਬਜ਼ੁਰਗ ਬੰਦੇ ਦਾ ਸਹਾਰਾ ਹੈ ਡੰਡਾ। ਮਹਾਰਾਜ ਤੁਹਾਨੂੰ ਡੰਡੇ ਦੀ ਕੀ ਜ਼ਰੂਰਤ ਹੈ, ਹੱਥ ਵਿੱਚ ਡਾਂਗ ਕਿਉਂ ਪਕੜੀ ਹੈ?
ਹਜ਼ੂਰ ਨੇ ਪਿਆਰ ਨਾਲ ਕਿਹਾ, ਮਰਦਾਨਿਆ, ਸੱਚ ਦੇ ਪ੍ਰਚਾਰ ਲਈ ਸ਼ਕਤੀ ਚਾਹੀਦੀ ਹੈ। ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਜਿਹਦੇ ਹੱਥ ਵਿੱਚ ਡੰਡਾ ਹੈ, ਉਹਦੇ ਹੱਥ ਵਿੱਚ ਸ਼ਕਤੀ ਹੈ। ਮਰਦਾਨੇ, ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਸੱਚ ਦੇ ਪ੍ਰਚਾਰ ਲਈ ਸ਼ਕਤੀ ਦਾ ਹੋਣਾ ਜ਼ਰੂਰੀ ਹੈ। ਇਹ ਸਫ਼ਰ ਤੇ ਜਾਣ ਲੱਗੇ ਸ਼ਕਤੀ ਪ੍ਰਦਾਨ ਕਰੇਗਾ। ਆਸਾ ਹੱਥ ਕਿਤਾਬ ਪਾਸ਼ਿਆ, ਹੱਥ ਵਿੱਚ ਪਕੜਿਆ ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਤੁਸੀਂ ਆਮ ਬੰਦਾ ਵੀ ਵੇਖੋਗੇ, ਸਵੇਰੇ ਸੈਰ ਤੇ ਜਾਂਦਾ ਹੈ, ਛੋਟਾ ਜਿਹਾ ਡੰਡਾ ਉਹਨੇ ਹੱਥ 'ਚ ਫੜਿਆ। ਔਰ ਉਹ ਚੀਜ਼ ਦਾ ਤਜਰਬਾ ਵੇਖਿਓ ਤੁਸੀਂ, ਜੇ ਤੁਹਾਡੇ ਹੱਥ ਵਿੱਚ ਛੋਟੀ ਜਿਹੀ ਉਹ ਛਿੱਟੀ ਡੰਡਾ ਨਹੀਂ ਹੈ, ਰਸਤੇ ਵਿੱਚ ਕੋਈ ਕੁੱਤਾ ਭੌਂਕਣ ਲੱਗ ਜਾਏ, ਕੌਣ ਡਰੇਗਾ? ਕੁੱਤਾ ਡਰੇਗਾ ਕਿ ਬੰਦਾ ਡਰੇਗਾ? ਬੰਦਾ ਡਰੇਗਾ। ਕੁੱਤੇ ਤੋਂ ਬੰਦਾ ਡਰ ਜਾਂਦਾ। ਜੇ ਰਸਤੇ ਵਿੱਚ ਕੁੱਤਾ ਭੌਂਕਣ ਲੱਗ ਜਾਏ, ਤੁਸੀਂ ਡਰ ਜਾਓਗੇ, ਪਰ ਜੇ ਤੁਹਾਡੇ ਹੱਥ ਵਿੱਚ ਡੰਡਾ ਹੈ ਤਾਂ ਸੱਜਣੋ ਕੁੱਤਾ ਤੁਹਾਡੇ ਕੋਲੋਂ ਡਰੇਗਾ। ਬੰਦਾ ਉਹੀ ਹੋਇਆ। ਹੱਥ ਵਿੱਚ ਪਕੜਿਆ ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਹੱਥ ਵਿੱਚ ਤੁਸੀਂ ਛਿੱਟੀ ਭਾਵ ਡੰਡਾ ਕੋਈ ਪਕੜਿਆ ਹੋਇਆ ਹੈ, ਉਹ ਜਾਨਵਰ ਤੁਹਾਡੇ ਤੋਂ ਡਰੇਗਾ, ਨਹੀਂ ਤਾਂ ਤੁਸੀਂ ਜਾਨਵਰ ਤੋਂ ਡਰੋਗੇ। ਡੰਡਾ ਸ਼ਕਤੀ ਦਾ ਪ੍ਰਤੀਕ ਹੈ। ਔਰ ਪਾਤਸ਼ਾਹ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸ਼ਬਦ ਨਾਲ ਸ਼ਕਤੀ ਦੀ ਗੱਲ ਪਹਿਲੇ ਜਾਮੇ ਵਿੱਚ ਹੀ ਸ਼ੁਰੂ ਕਰ ਦਿੱਤੀ। ਦੂਸਰੇ ਜਾਮੇ ਵਿੱਚ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਖਡੂਰ ਸਾਹਿਬ ਇੱਕ ਜਗ੍ਹਾ ਬਣਾਈ, ਅੱਜ ਉਹ gurdwara ਹੈ। ਉਸ ਗੁਰਦੁਆਰੇ ਦਾ ਨਾਮ ਹੈ gurdwara ਮੱਲ ਅਖਾੜਾ ਸਾਹਿਬ। ਅੱਛਾ, gurdwara ਸ਼ਬਦ ਪ੍ਰਚਾਰ ਹੋ ਸਕਦਾ ਹੈ, ਲੰਗਰ ਚੱਲ ਰਿਹਾ, ਲੰਗਰ ਦੇ ਨਾਮ ਤੇ gurdwara ਹੋਣਾ। ਘੁਲਣ ਵਾਲੇ ਮੱਲਾਂ ਦੇ ਨਾਮ ਉੱਤੇ, ਪਹਿਲਵਾਨਾਂ ਦੇ ਨਾਮ ਤੇ gurdwara ਕਿਉਂ? ਗੁਰਦੁਆਰੇ ਦਾ ਨਾਮ ਹੀ gurdwara ਮੱਲ ਅਖਾੜਾ ਸਾਹਿਬ ਹੈ। ਸਰੀਰ ਦੀ ਵਰਜਿਸ਼, ਮੱਲ ਅਖਾੜਾ ਪਹਿਲਵਾਨ ਭਾਵ ਸਰੀਰ ਦੀ ਵਰਜਿਸ਼ ਸ਼ਕਤੀ ਦਾ ਪ੍ਰਤੀਕ ਹੈ। ਸਿੱਖਾਂ ਕੋਲ ਸਰੀਰ ਦੀ ਸ਼ਕਤੀ ਚਾਹੀਦੀ ਹੈ, ਸ਼ਕਤੀ ਤੋਂ ਬਗੈਰ ਸੱਚ ਦਾ ਪ੍ਰਚਾਰ ਨਹੀਂ ਹੋਏਗਾ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਨੇ ਇੱਕ ਵਰਜਿਸ਼ ਕਰਨ ਵਾਲਾ ਅਖਾੜਾ ਬਣਾਇਆ। ਰੋਜ਼ ਸਿੱਖ ਇੱਥੇ ਘੁਲਣ ਦੇ, ਸਰੀਰ ਦੀ ਵਰਜਿਸ਼ ਕਰਨ।